ਮੇਰੇ ਤੇ ਆਬਾਦ ਦੁਨੀਆ, ਗੁਨਾਹ ਤੇ ਨਿਰਭਰ ਹੈ ਕੁੱਲ ਇਬਾਦਤ, ਮਨਾਉਣ ਦੀ ਲੋੜ ਹੀ ਨਾ ਪੈਂਦੀ ਜੇ ਉਹ ਮੇਰੇ ਨਾਲ ਖਫਾ ਨਾ ਹੁੰਦਾ। ਜੋ ਉਸ ਨੂੰ ਭਾਲਣ ਵੀਰਾਨਿਆਂ ਵਿੱਚ, ਮੈਂ ਵੇਖ ਉਹਨਾਂ ਨੂੰ ਹੱਸ ਛੱਡਦਾ, ਕਿਉਂਕਿ ਰਚਨਾ ਤੋਂ ਰਚਨਹਾਰਾ ਕਦੇ ਵੀ ਸੀਤਲ ਜੁਦਾ ਨਾ ਹੁੰਦਾ। ਬਾਪੂ ਸੋਹਣ ਸਿੰਘ ਸੀਤਲ, ਜਿਨ੍ਹਾਂ ਨੇ ਬਹੁਤ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਪ੍ਰਸਾਰ ਢਾਡੀ ਕਲਾ ਰਾਹੀਂ, ਕਲਮ ਰਾਹੀਂ ਦੂਰ ਦੁਰੇਡੇ ਜਾ ਕੇ ਉਹਨਾਂ ਨੇ ਇਸ ਸਿੱਖੀ ਦੀ ਫੁਲਕਾਰੀ ਨੂੰ ਮਹਿਕਦੇ ਰੱਖਣ ਲਈ ਬੜਾ ਵੱਡਾ ਯੋਗਦਾਨ ਪਾਇਆ। ਉਹਨਾਂ ਦਾ ਅੱਜ ਜਨਮ ਦਾ ਦਿਨ ਹੈ, 7 ਅਗਸਤ 1909 ਈਸਵੀ ਨੂੰ ਉਹਨਾਂ ਦਾ ਜਨਮ ਹੁੰਦਾ ਤੇ ਜਿਹੜਾ ਉਹਨਾਂ ਦਾ ਇਹ ਪਿੰਡ ਹੈ, ਤਹਿਸੀਲ ਕਸੂਰ ਤੇ ਜ਼ਿਲ੍ਹਾ ਲਾਹੌਰ ਵਿੱਚ ਪੈਂਦਾ, ਪਾਕਿਸਤਾਨ ਵਿੱਚ ਉਹਨਾਂ ਦਾ ਜਨਮ ਹੁੰਦਾ। ਉਹਨਾਂ ਨੇ ਆਪਣੀ ਕਲਮ ਰਾਹੀਂ ਸੇਵਾ ਕੀਤੀ, ਉਹਨਾਂ ਨੇ ਢਾਡੀ ਕਲਾ ਰਾਹੀਂ ਸੇਵਾ ਕੀਤੀ ਤੇ ਲਗਭਗ ਇਹ ਸਮਾਂ ਜਿਹੜਾ ਬਣਦਾ 1909 ਤੋਂ 1998 ਤੱਕ ਦਾ, ਇੰਨਾ ਸਮਾਂ ਉਹਨਾਂ ਨੇ ਇਸ ਸੰਸਾਰ ਵਿੱਚ ਬਤੀਤ ਕੀਤਾ ਆ। ਪਰ ਜਦੋਂ ਆਪਾਂ ਉਹਨਾਂ ਦੀਆਂ ਲਿਖਤਾਂ ਪੜ੍ਹਦੇ ਹਾਂ ਤੇ ਮਹਿਸੂਸ ਕਰਾਂਗੇ ਉਹ ਕਿੰਨੇ ਵਿਦਵਾਨ ਸਨ। ਉਹ ਵੀ ਜਦੋਂ ਉਹਨਾਂ ਸਮਿਆਂ 'ਚ ਕੋਈ ਸਕੂਲ ਦੀ ਬਹੁਤੀ ਮਹੱਤਤਾ ਨਹੀਂ ਸੀ ਹੁੰਦੀ, ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਤੋਂ ਉਹਨਾਂ ਨੇ ਵਿੱਦਿਆ ਜਿਹੜੀ ਸ਼ੁਰੂ ਕੀਤੀ ਆ ਤੇ ਉਹ ਲਿਖਦੇ ਵੀ ਮੈਟ੍ਰਿਕ ਪਾਸ ਉਹਨਾਂ ਨੇ ਕਸੂਰ ਤੋਂ ਕੀਤੀ ਆ ਤੇ ਲਗਭਗ 1933 ਵਿੱਚ ਸਾਥੀ ਲੈ ਕੇ ਤੇ ਢਾਡੀ ਕਲਾ ਜਿਹੜੀ ਸ਼ੁਰੂ ਕੀਤੀ ਆ। 12 ਕੁ ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੀ ਕਵਿਤਾ ਲਿਖੀ ਤੇ ਉਹਨਾਂ ਦੀ ਲਿਖੀ ਹੋਈ ਜਿਹੜੀ ਕਵਿਤਾ ਆ, ਉਹ ਅਕਾਲੀ ਪੱਤਰਿਕਾ ਵਿੱਚ ਛਪੀ ਆ।
ਖੋਜਾਰਥੀ ਆ, ਫਿਰ ਗੁਰਬਾਣੀ ਦੇ ਰਸੀਏ ਆ, ਇਤਿਹਾਸ ਦੀ ਡੂੰਘੀ ਸਮਝ ਰੱਖਣ ਵਾਲੇ ਆ। 1839 ਵਿੱਚ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਆ, ਉਹਨਾਂ ਤੋਂ ਬਾਅਦ ਦਾ ਜਿਹੜਾ ਇਤਿਹਾਸ ਉਹਨਾਂ ਨੇ ਲਿਖਿਆ ਉਹ ਬਾਕਮਾਲ ਆ। ਤੇ ਜੇ ਸਾਡੇ ਘਰ ਵਿੱਚ ਇਹਨਾਂ ਦੀਆਂ ਦੋ ਕਿਤਾਬਾਂ ਹੋਣ, ਸਿੱਖ ਰਾਜ ਕਿਵੇਂ ਬਣਿਆ ਤੇ ਸਿੱਖ ਰਾਜ ਕਿਵੇਂ ਗਿਆ, ਹੋਰ ਬਹੁਤ ਕੁਝ ਸਿੱਖ ਰਾਜ ਦੇ ਇਸ ਦੌਰ ਦਾ ਉਹਨਾਂ ਨੇ ਲਿਖਿਆ, ਜਿਨ੍ਹਾਂ ਵਿੱਚ ਦੁਖੀਏ ਮਾਂ ਪੁੱਤ, ਮਹਾਰਾਣੀ ਜਿੰਦਾਂ ਨਾਵਲ, ਨਾਨਕ ਸਿੰਘ ਨਾਵਲ ਤੋਂ ਉਹ ਮਸ਼ਹੂਰ ਹੋਏ। ਤੇ ਇਹ ਨਾਵਲ ਜਿਹੜਾ ਸੀ ਸਕੂਲਾਂ ਵਿੱਚ ਪੰਜਾਬੀ ਵਿਸ਼ੇ ਵਿੱਚ ਸਾਨੂੰ ਉਹਨਾਂ ਸਮਿਆਂ 'ਚ ਪੜ੍ਹਾਇਆ ਜਾਂਦਾ ਸੀ। ਤੇ ਅੱਜ ਤੇ ਆਪਾਂ ਜਦੋਂ ਅੱਜ ਦੀ ਜਿਹੜੀ ਵਿੱਦਿਆ ਵੇਖਦੇ ਹਾਂ, ਉਹਦੇ ਵਿੱਚ ਸਾਡੇ ਇਤਿਹਾਸ ਤੋਂ, ਸਾਡੀ ਬੋਲੀ ਤੋਂ ਸਾਨੂੰ ਨਿਰੰਤਰ ਤੋੜਿਆ ਜਾਂਦਾ। ਖੈਰ, ਬਾਪੂ ਸੋਹਣ ਸਿੰਘ ਹੋਰਾਂ ਨੇ ਬੜੀ ਸੇਵਾ ਜਿਹੜੀ ਉਹ ਪੰਥ ਦੀ ਕੀਤੀ ਆ, ਤੇ ਉਹਨਾਂ ਵਿੱਚ ਇਹ ਸਿੱਖਣ ਦਾ ਚਾਅ ਸੀ ਵੀ ਜਿਨ੍ਹਾਂ ਕੋਲੋਂ ਉਹਨਾਂ ਨੇ ਇਹ ਸਰੰਗੀ ਢਾਡੀ ਕਲਾ ਸਿੱਖੀ ਆ, ਉਸਤਾਦ ਉਹਨਾਂ ਦਾ ਨਾਂ ਚਿਰਾਗਦੀਨ ਲਿਖਦੇ ਆ ਤੇ ਪਿੰਡ ਉਹਨਾਂ ਦਾ ਲਲਿਆਣੀ। ਉਹਨਾਂ ਕੋਲ ਸਿੱਖਣ ਜਾਣ ਵਾਸਤੇ 9 ਮੀਲ ਦਾ ਸਫ਼ਰ ਜਿਹੜਾ ਸੀ ਉਹ ਰੋਜ਼ ਤੁਰ ਕੇ ਕਰਿਆ ਕਰਦੇ ਸਨ। ਇੰਨੀ ਖਿੱਚ, ਇੰਨੀ ਪ੍ਰੀਤ ਸੀ ਉਹਨਾਂ ਦੀ ਆਪਣੇ ਇਸ ਕਿੱਤੇ ਪ੍ਰਤੀ। ਫਿਰ ਭਰੋਸਾ ਰੱਖਣ ਵਾਲੇ, ਆਪਾਂ ਅਕਸਰ ਉਹਨਾਂ ਦੀ ਇਹ ਗੱਲ ਦਾ ਜ਼ਿਕਰ ਕਰਦੇ ਹਾਂ ਵੀ ਰਾਜਸਥਾਨ ਦੇ ਪਿੰਡ 'ਚ ਉਹਨਾਂ ਦੀਵਾਨ ਲਾਇਆ। ਦੀਵਾਨ ਦੀ ਸਮਾਪਤੀ ਤੋਂ ਬਾਅਦ ਇੱਕ ਪਿੰਡ ਦੀ ਪੰਚਾਇਤ ਉਹਨਾਂ ਕੋਲ ਬੈਠੀ, ਚਾਹ ਪਾਣੀ ਛਕਿਆ ਤੇ ਕਹਿੰਦੇ ਵੀ ਗਿਆਨੀ ਜੀ, ਸਾਡੇ ਪਿੰਡ ਮੇਲਾ, ਵੀ ਤੁਸੀਂ ਹਾਜ਼ਰੀ ਭਰਿਓ। ਉਹਨਾਂ ਨਾਲ ਦੇ ਸਾਥੀ ਨੂੰ ਆਖਿਆ ਵੀ ਦੱਸ, ਜੇ ਤਰੀਕ ਵਿਹਲੀ ਹੈ ਤੇ ਆਪਾਂ ਆ ਜਾਵਾਂਗੇ। ਉਹ ਆਖਣ ਲੱਗਾ, ਜੀ ਗਿਆਨੀ ਜੀ, ਆਪਣੇ ਕੋਲ ਤਰੀਕ ਤੇ ਹੈ ਨਹੀਂ। ਉਹਨਾਂ ਖਿਮਾ ਮੰਗੀ ਵੀ ਆਪਾਂ ਕੋਈ ਹੋਰ ਦਿਨ ਮੁਕੱਰਰ ਕਰ ਲਈਏ, ਪਰ ਉਹ ਕਹਿੰਦੇ ਜੀ ਨਹੀਂ, ਇਸ ਦਿਨ ਸਾਡੇ ਇਕੱਠ ਹੁੰਦਾ। ਤੇ ਉਹ ਅਗਲੀ ਗੱਲ ਆਖੀ ਵੀ ਜਿੱਥੇ ਤੁਸੀਂ ਜਾਣਾ ਉਹਨਾਂ ਨੇ ਤੁਹਾਨੂੰ ਕਿੰਨੇ ਕੁ ਪੈਸੇ ਦੇਣੇ ਆ? ਤੇ ਜਿੰਨੇ ਕੁ ਭੇਟਾ ਜਾਂ ਆਮ ਚੱਲਦੀ ਸੀ, ਉਹਨਾਂ ਦੱਸਿਆ ਵੀ ਇੰਨੇ ਕੁ। ਉਹ ਪੰਚਾਇਤ ਦਾ ਜਿਹੜਾ ਮੋਹਤਬਰ ਸੀ ਉਹ ਕਹਿੰਦਾ ਵੀ ਤੁਸੀਂ ਸਾਡੇ ਕੋਲ ਆਇਓ ਤੇ ਆਪਾਂ ਤੁਹਾਨੂੰ ਵੱਧ ਪੈਸੇ ਦਿਆਂਗੇ।
ਕਹਿੰਦੇ ਸੱਤ ਬਚਨ। ਸਾਥੀ ਨੂੰ ਆਖਿਆ ਵੀ ਇਹਨਾਂ ਦਾ ਲਿਖ ਲਓ। ਕਹਿੰਦੇ ਕੁਝ ਸਮਾਂ ਹੋਰ ਬੈਠੇ ਰਹੇ। ਉਹਦੇ ਤੋਂ ਬਾਅਦ ਜਦੋਂ ਤੁਰਨ ਲੱਗੇ ਤੇ ਕਹਿੰਦੇ ਵੀ ਗਿਆਨੀ ਜੀ ਪੱਕਾ ਫਿਰ ਤਰੀਕ ਨੂੰ ਪਹੁੰਚ ਜਾਇਓ। ਉਹ ਕਹਿੰਦੇ ਜੀ ਪੱਕਾ ਕੋਈ ਨਹੀਂ। ਉਹ ਫਿਰ ਬਹਿ ਗਏ ਵੀ ਤੁਸੀਂ ਹੁਣੇ ਤੇ ਕਿਹਾ ਵੀ ਆ ਜਾਵਾਂਗੇ। ਉਹਨਾਂ ਨੇ ਆਖਿਆ ਵੀ ਜੇ ਤੁਹਾਡੇ ਤੋਂ ਵੱਧ ਕਿਸੇ ਨੇ ਮੈਨੂੰ ਪੈਸੇ ਦੇ ਦਿੱਤੇ ਮੈਂ ਉੱਧਰ ਜਾਵਾਂਗਾ, ਤੁਹਾਡੇ ਵੱਲ ਕਿਉਂ ਆਵਾਂਗਾ। ਉਹਨਾਂ ਫਿਰ ਮਾਫੀ ਮੰਗੀ ਵੀ ਗਲਤੀ ਹੋ ਗਈ। ਇੰਨੇ ਸਿਰੜ ਦੇ ਸਿਦਕ ਦੇ ਪੱਕੇ ਸਨ। ਉਹਨਾਂ ਦਾ ਕਹਿਣ ਦਾ ਭਾਵ ਇਹ ਸੀ ਵੀ ਜੇ ਪੈਸੇ ਦੀ ਗੱਲ ਹੈ ਤੇ ਫਿਰ ਤੇ ਅਸੀਂ ਇੱਕ ਥਾਂ ਤੇ ਰੁਕ ਹੀ ਨਹੀਂ ਸਕਦੇ, ਜਿੱਧਰੋਂ ਚਾਰ ਛਿੱਲੜਾਂ ਵੱਧ ਮਿਲੀਆਂ ਉੱਧਰ ਤੁਰ ਜਾਂਗੇ। ਸੋ ਸਬਰ ਸਿਦਕ ਦੀਆਂ ਬਾਤਾਂ ਉਹਨਾਂ ਨੇ ਅਖੀਰ ਤੱਕ, ਜਦੋਂ ਡਾਕਟਰ ਨੇ ਵੀ ਉਹਨਾਂ ਨੂੰ ਆਖਿਆ ਵੀ ਤੁਸੀਂ ਜੇ ਗਾਉਣਾ ਛੱਡ ਦਿਓ ਤੇ ਹੋ ਸਕਦਾ ਕੋਈ 2-4 ਸਾਲ ਤੁਹਾਡੀ ਉਮਰ ਵੱਧ ਜਾਏ, ਆਖਿਆ ਵੀ ਸਾਰੀ ਉਮਰ ਗੁਰੂ ਨਾਨਕ ਦੇ ਘਰ ਦਾ ਜਸ ਗਾਇਆ ਤੇ ਹੁਣ 2-4 ਸਾਲਾਂ ਬਦਲੇ ਛੱਡ ਨਹੀਂ ਦੇਣਾ। ਬਾਪੂ ਜੋਗਾ ਸਿੰਘ ਜੋਗੀ ਦਾ ਜ਼ਿਕਰ ਆਪਾਂ ਪੜ੍ਹਾਂਗੇ। ਉਹ ਜਦੋਂ ਮਿਲੇ ਉਹਨਾਂ ਨੂੰ, ਉਹਨਾਂ ਨੇ ਆਖਿਆ ਵੀ ਕਿੰਨੀ ਉਹ ਪ੍ਰੀਤ ਕਰਦੇ ਸਨ ਆਪਣੀ ਇਸ ਕਲਾ ਨਾਲ, ਗੁਰੂ ਨਾਲ, ਵੀ ਆਖਰੀ ਸਮੇਂ ਤੇ ਉਹਨਾਂ ਨੂੰ ਜਦੋਂ ਮੈਂ ਮਿਲਣ ਵਾਸਤੇ ਗਿਆ ਤੇ ਮੰਜੇ ਤੇ ਪਏ ਹੋਏ ਆ, ਉਹਨਾਂ ਨੂੰ ਦੱਸਿਆ ਕੋਈ ਸੁਰਤ ਬਹੁਤੀ ਨਹੀਂ ਕੰਮ ਕਰਦੀ। ਮੈਂ ਆਪਣੇ ਬਾਰੇ ਦੱਸਿਆ, ਕੁਝ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੇ ਹੁੰਗਾਰਾ ਚਲੋ ਖੈਰ ਭਰਿਆ। ਆਖਣ ਲੱਗੇ ਵੀ ਫਿਰ ਆਖਿਆ ਵੀ ਕੋਈ ਆਪਣੀ ਕਲਾ ਦੀ ਜਾਂ ਕੋਈ ਗੁਰੂ ਦੀ ਗੱਲ ਕਰੀਏ, ਕੋਈ ਸੁਣਾਓ ਬਾਪੂ ਜੀ ਗੱਲ। ਤੇ ਕਹਿੰਦੇ ਵੀ ਇੱਕਦਮ ਉਹਨਾਂ 'ਚ ਜੋਸ਼ ਆਇਆ, ਉਹ ਉੱਠ ਕੇ ਬਹਿ ਗਏ ਵੀ ਗੁਰੂ ਦੀਆਂ ਗੱਲਾਂ ਚਲੋ ਕੁਝ ਸਮਾਂ ਕੋਈ ਪਿਆਰਾ ਆਇਆ ਤੇ ਆਪਾਂ ਕਰਦੇ ਹਾਂ। ਤੇ ਐਸੀ ਸ਼ਖਸੀਅਤ ਦੇ ਉਹ ਮਾਲਕ ਸਨ। 1998 ਤੱਕ ਉਹਨਾਂ ਨੇ ਇਹ ਜੀਵਨ ਦਾ ਸਫ਼ਰ ਕੀਤਾ। ਆਪਾਂ ਇਹ ਯਤਨ ਕਰੀਏ ਉਹਨਾਂ ਨੂੰ ਹਮੇਸ਼ਾ ਜਿਉਂਦੇ ਰੱਖੀਏ। ਉਹਨਾਂ ਦੀਆਂ ਰਚਨਾ, ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੇ ਲਿਖੇ ਹੋਏ ਸ਼ੇਅਰ, ਜੋ ਕੁਝ ਸਾਨੂੰ ਮਿਲਦਾ ਅਸੀਂ ਉਹਨਾਂ ਨੂੰ ਪੜ੍ਹੀਏ, ਕਿਉਂਕਿ ਉਹਨਾਂ ਵਿੱਚ ਸਾਡੇ ਇਤਿਹਾਸ ਦੀ ਵਿਰਾਸਤ ਆ, ਸਾਡਾ ਸੱਭਿਆਚਾਰ ਆ। ਉਹਨਾਂ ਦੇ ਨਾਵਲ, ਕਿਉਂਕਿ ਕਈ ਵਾਰ ਕੁਝ ਲੋਕ ਕਹਿੰਦੇ ਵੀ ਪੜ੍ਹਿਆ ਨਹੀਂ ਜਾਂਦਾ, ਤੇ ਜੇ ਆਪਾਂ ਇਹ ਆਦਤ ਬਣਾਉਣੀ ਆ ਪੜ੍ਹਨ ਦੀ ਤੇ ਫਿਰ ਨਾਵਲ ਤੋਂ ਆਪਾਂ ਸ਼ੁਰੂ ਕਰੀਏ, ਨਾਵਲ ਪੜ੍ਹੀਏ, ਚੰਗਾ ਸਾਹਿਤ ਪੜ੍ਹੀਏ, ਕਿਉਂਕਿ ਪ੍ਰੋਫੈਸਰ ਸਾਹਿਬ ਸਿੰਘ ਹੋਰੀਂ ਲਿਖਦੇ ਆ ਵੀ ਕਿਤਾਬ ਤੁਹਾਡੇ ਸਿਰਹਾਣੇ ਹੋਵੇ, ਚੰਗੇ ਸਾਹਿਤ ਵਰਗਾ ਕੋਈ ਤੁਹਾਡਾ ਮਿੱਤਰ ਨਹੀਂ ਤੇ ਮਾੜੇ ਸਾਹਿਤ ਵਰਗਾ ਕੋਈ ਤੁਹਾਡਾ ਦੁਸ਼ਮਣ ਨਹੀਂ। ਖੈਰ, ਆਪਾਂ ਐਸੀ ਸ਼ਖਸੀਅਤ ਨੂੰ ਸਿਜਦਾ ਕਰਨਾ, ਉਹਨੂੰ ਹਮੇਸ਼ਾ ਆਪਣੇ ਮਨਾਂ ਵਿੱਚ ਚੇਤੇ ਰੱਖਣਾ, ਆਪਣੇ ਬੱਚਿਆਂ ਤੱਕ ਉਹਦੀ ਖੁਸ਼ਬੂ ਲੈ ਕੇ ਜਾਣੀ ਆ। ਸੋ ਆਸ ਹੈ ਕਿ ਆਪ ਜ਼ਰੂਰ ਇਸ ਜੀਵਨ ਤੋਂ ਸੇਧ ਲਓਗੇ। ਸੋ ਇਸੇ ਤਰ੍ਹਾਂ ਜੁੜੇ ਰਹੋ ਤੇ ਚੈਨਲ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਆ।